ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦਿਖਾਉਂਦੇ ਹਾਂ ਤੁਹਾਨੂੰ ਜਿਹੜੀਆਂ ਜੀਰੀਆਂ ਨਿਸਰੀਆਂ, ਨਾਲੇ ਕਾਫੀ ਦਿਨਾਂ ਬਾਅਦ ਬਾਰਿਸ਼ ਹੋਈ ਆ। ਤੇ
ਆ ਤੁਹਾਨੂੰ ਦਿਸ ਰਿਹਾ ਨਾ ਛਿੱਟਾਂ ਪੈ ਰਹੀਆਂ। ਸਵੇਰ ਦੀ ਬਾਰਿਸ਼ ਹੋਣ ਡਈ ਮਨੇਰ ਸਰ ਦੀ, ਹੁਣ ਬਾਰਾਂ ਤੋਂ ਉੱਪਰ ਟਾਈਮ ਹੋ ਗਿਆ, ਅਜੇ ਵੀ ਹੋਣ ਡਈ ਆ। ਹੈਂ ਤੇ ਕਾਫੀ ਦਿਨ ਹੋ ਗਏ ਬਾਰਿਸ਼ ਨਹੀਂ ਸੀ ਹੋਈ ਤੇ ਗਰਮੀ ਸੀ, ਚਲੋ ਵਧੀਆ ਹੋ ਗਿਆ। ਆਵੇ ਅਜੇ ਵੀ ਬੱਦਲ ਉੱਪਰ ਹੀ ਆ, ਆਵੇ ਅਜੇ ਵੀ ਰੁਕੀ ਨਹੀਂ ਹੈਗੀ, ਘੱਟ ਹੋਈ ਆ ਤੇ ਆ ਰਹੀ ਆ। ਪਰ ਆ ਆਪਣੀ ਬਾਸਮਤੀ ਆ ਜਿਹੜੀ ਉਹਦੇ ਥਾਂ 'ਚ ਲਾਈ ਸੀ, ਕੁਛ ਲਾਪ ਵਾਲੇ ਥਾਂ 'ਚ ਲਾਈ ਸੀ ਪਨੀਰੀ ਵਾਲੇ 'ਚ, ਤੇ ਕੁਛ ਪਰਲੇ 'ਚ, ਉਹ ਪੱਠਿਆਂ ਵਾਲੇ 'ਚ ਵੀ ਲਾਈ ਸੀ। ਹੋਣਾ ਕੋਈ ਢਾਈ ਕੁ ਕਨਾਲ ਥਾਂ ਲਾਇਆ ਇਹ। ਜੀਰੀਆਂ ਬਾਈ ਸਾਡੇ ਕੰਨੀਓ ਕਈਆਂ ਦੀਆਂ ਨਿਸਰ ਆਈਆਂ, ਸਾਡੇ ਕੰਨੀਓ ਵੀਰੇ ਕਈਆਂ ਦੀਆਂ।
ਆ ਬਾਈ ਪੱਠੇ ਬੀਜੇ ਸੀ ਬਹਾ ਕੇ ਚਾਰਾ, ਆ ਬਾਰਿਸ਼ ਪੈ ਗਈ, ਪਰਸੋਂ ਬੀਜੇ ਸੀ, ਹੁਣ ਦੇਖੋ ਉੱਗਦੇ ਆ ਕਿ ਨਹੀਂ ਉੱਗਦੇ। ਆ ਸੁੱਕਿਆ ਪਿਆ ਸੀ ਥਾਂ, ਇੰਨੀ ਬਾਰਿਸ਼ ਹੋਈ, ਇੱਥੇ ਵੀ ਪਾਣੀ ਖੜਿਆ ਵਾ, ਸੁੱਕਾ ਸੀ, ਜਮਾਂ ਸੁੱਕਾ ਸੀ ਵੀਰੇ ਪਾਣੀ, ਬਸ ਬਾਰਿਸ਼ ਸੁੱਕਿਆ ਪਿਆ ਸੀ। ਆਵੇ ਇੰਨੀ ਬਾਰਿਸ਼ ਹੋਈ, ਰੋਡ ਤੇ ਵੀ ਪਾਣੀ ਖੜਾ ਵਾ। ਪਰਮਾਤਮਾ ਦੀ ਕਿਰਪਾ ਨਾਲ ਸਾਰੀਆਂ ਜੀਰੀਆਂ ਵਧੀਆ ਖੜੀਆਂ ਵਾ। ਚਲੋ ਗਾੜੀ ਹੁਣ ਤਾਂ ਗੱਭ ਤੇ ਆਈਆਂ ਪਈਆਂ ਨੇ, ਤੇ ਕਈਆਂ ਦੀਆਂ ਤੇ ਕਈ ਬਾਈਆਂ ਦੀਆਂ ਤਾਂ ਨਿਸਰ ਆਈਆਂ, ਜਿਹੜੀਆਂ ਸੋਲਾਂ ਬਾਨਵੇਂ ਸੀ, ਉਹ ਜਿਹੜੀ ਸੁੱਕੀ ਸਿੱਧੀ ਬਿਜਾਈ ਵਾਲੀਆਂ ਉਹ ਤਾਂ ਨਿਸਰੀਆਂ ਖੜੀਆਂ ਨੇ। ਤੇ ਤੇ ਆਹ ਦਿਖਾਉਣਾ ਤੁਹਾਨੂੰ ਛੱਬੀ ਦੇ, ਆ ਦੇਖਿਓ, ਆਹ ਵੇ ਆਹ ਪੱਤਾ ਨਾ ਆਹ ਚਿੱਟਾ ਜਿਹਾ ਹੋ ਗਿਆ ਸਾਲਾ, ਪਤਾ ਨਹੀਂ ਕੀ ਹੋਇਆ ਇਹਨੂੰ, ਇਹ ਚਿੱਟੇ ਜਿਹਾ ਹੋਇਆ। ਮੈਨੂੰ ਤਾਂ ਲੱਗਦਾ ਕੀੜੀ ਕੂੜੀ ਜਾਂ ਕੋਈ ਸੁੰਡੀ ਸੰਡੀ ਪੈ ਗਈ ਇਹਨੂੰ। ਇਹ ਛੱਬੀ ਜੀਰੀ ਹੈ, ਇੱਕ ਅੱਧਾ ਬੂਟਾ ਹੀ ਹੈ, ਕੋਈ ਸਾਰੇ ਤਾਂ ਨਹੀਂ ਹੈਗੇ ਇਹਦੇ 'ਚ, ਐਵੇਂ ਕਹਾਂ ਸਾਰੇ ਨੂੰ ਇਹੋ ਕੁਛ ਹੋਇਆ। ਕਈ ਇਹ ਵੀ ਸਮਝ ਜਾਂਦੇ ਸਾਰੀ ਜੀਰੀ ਖਰਾਬ ਹੋ ਗਈ, ਸਾਰੀ ਨਹੀਂ ਵੀਰੇ, ਕੋਈ ਇੱਕ ਅੱਧਾ ਬੂਟਾ ਹੁੰਦਾ ਜਿਹਨੂੰ ਕੁਛ ਬਿਮਾਰੀ ਹੁੰਦੀ ਜਾਂ ਹੋਰ ਹੁੰਦੀ ਕੋਈ, ਇੱਕ ਅੱਧੇ ਦਾ ਨਹੀਂ ਹੁੰਦਾ ਕੋਈ, ਜ਼ਿਆਦਾ ਪੰਜ ਦਸ ਵੀ ਹੋਣ ਤਾਂ ਵੀ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਡਰਨ ਵਾਲੀ ਗੱਲ ਨਹੀਂ ਆ। ਬਾਕੀਆਂ ਸਾਰੀਆਂ ਵਧੀਆ ਖੜੀਆਂ ਨੇ। ਜਿੱਥੋਂ ਤੱਕ ਆਈਡੀਆ ਕੀੜੀ ਲੱਗੀ ਪਈ ਇਹਨੂੰ, ਹੁਣ ਸਪਰੇਅ ਕਰਾਂਗੇ। ਬਾਬੇ ਦੀ ਕਿਰਪਾ ਨਾਲ ਸਾਰੀਆਂ ਵਧੀਆ ਖੜੀਆਂ। ਆਹ ਵੀ ਛੱਬੀ ਆ, ਆਹ ਛੱਬੀ, ਉਹ ਪਰਲੇ ਖੇਤ 'ਚ ਸੋਲਾਂ ਬਾਨਵੇਂ ਲਾਈ ਆ। ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਖੜੀਆਂ ਨੇ। ਹੈਂ ਚਲੋ ਕਿਰਪਾ ਚਾਹੀਦੀ।
ਤੁਸੀਂ ਹਿਸਾਬ ਲਾ ਲਓ, ਕੱਲ੍ਹ ਸੁੱਕੀਆਂ ਖੜੀਆਂ ਸੀ ਆ। ਕੱਲ੍ਹ ਇੱਕ ਸੌ ਦਸ ਦੇ ਦੋ ਖੇਤ ਸੀ, ਉਹ ਭਰੇ ਸੀ, ਬਾਕੀਆਂ 'ਚ ਨਹੀਂ ਪਾਣੀ ਹੈਗਾ ਲਾਇਆ। ਤੇ ਆਹ ਦੇਖ ਲਓ, ਇੰਨੀ ਬਾਰਿਸ਼ ਹੋਈ ਅੱਜ, ਇੱਥੇ ਭਰ ਗਏ ਨੇ ਖੇਤ, ਐਂ ਭਰੇ ਖੜੇ ਨੇ। ਇੱਕ ਆਹ ਵੀ ਛੱਬੀ ਆਪਣੀ ਬਹੁਤ ਵਧੀਆ ਖੜੀ, ਜਿਹੜੀ ਸਭ ਤੋਂ ਪੰਜ ਛੇ ਤਰੀਕ ਤੋਂ ਬਾਅਦ ਲਾਈ ਸੀ ਜੁਲਾਈ ਦੀ। ਦੇਖ ਲਓ, ਕਹਿੰਦੇ ਲੇਟ ਲਾ ਲਓ, ਹੁੰਦੀ ਨਹੀਂ, ਕਿੰਨੀ ਸੋਹਣੀ ਅਜੇ ਖੜੀ ਹੈ। ਆਹ ਨਾਲੀ ਬਣੀ ਬਣ ਡਈ ਇਹਦੀ ਵੀ, ਆਹ ਦੇਖੋ ਨਾਲੀ ਬਣ ਗਈ ਇੰਨੀ ਵਧੀਆ। ਆਹ ਸੋਲਾਂ ਬਾਨਵੇਂ ਆ। ਭੂਕ ਤਾਂ ਬਾਹਲੀ ਮਾਰਦੀ ਹੁੰਦੀ, ਪਰ ਇਹਨੂੰ ਨਾ ਐਰਕਾ ਦਵਾਈਆਂ ਕਾਫੀ ਪਾਈਆਂ ਸੀ ਗਾਲੇ ਵਾਲੀਆਂ, ਗਾਲੇ ਵਾਲੀਆਂ ਦਵਾਈਆਂ ਪਾਤੀਆਂ ਸੀ। ਇੱਕ ਸਪਰੇਅ ਕਰੀ ਸੀ ਤੇ ਇੱਕ ਪਾਈ ਸੀ ਖਾਦ ਚ ਰਲਾ ਕੇ, ਤੇ ਇੱਕ ਲਾਈ ਸੀ ਜਿੱਦਾਂ ਜੜ੍ਹ ਨੂੰ ਲਾਉਣ ਵਾਲੀ, ਉਹ ਇੱਕ ਦਿਨ ਪਹਿਲਾਂ ਭਿਉਂਤੀ ਸੀ, ਉਹਦੇ 'ਚ ਆੜ 'ਚ ਭਿਉਂਈ ਸੀ, ਉੱਥੇ ਲਾਈ ਸੀ ਰੱਖ ਕੇ, ਤੇ ਉਹਦੇ ਨਾਲ ਭੂਕ ਭਾਗ ਤਾਂ ਘੱਟ ਹੀ ਮਾਰੀ ਹੋਣੇ ਨੇ। ਵਧੀਆ ਖੜੀ, ਇੱਕ ਨੰਬਰ ਆ, ਸਾਰੀਆਂ ਜੀਰੀਆਂ ਇੱਕ ਨੰਬਰ ਖੜੀਆਂ ਨੇ। ਆ ਤਾਂ ਅੱਜ ਦੇਖੋ ਹੁਣ ਫੇਰ ਉੱਪਰ ਕਿੰਨਾ ਕਾਲੇ ਬੱਦਲ ਆਏ ਨੇ। ਪਹਿਲਾਂ ਬਹੁਤ ਗਰਮੀ ਰਹੀ ਵੀਰੇ। ਹੂੰ ਤੇ ਬਹੁਤ ਗਰਮੀ। ਕੱਲ੍ਹ ਗਏ ਸੀ ਵੀਰੇ, ਗਰਮੀ ਇੰਨੀ ਸੀ, ਨਡਾਲਾ ਸਾਈਡ ਗਏ, ਜਿਹੜੇ ਆਪਣੇ ਬਿਆਸ ਦਰਿਆ ਤੋਂ ਪਾਰ ਖੇਤ ਨੇ, ਉੱਧਰ ਗਏ ਸੀ। ਉੱਥੇ ਵੀ ਜਿਹੜੀ ਜੀਰੀ ਜੀਰੀ ਆਪਣੀ ਲਾਈ ਹੈ ਤਿਹੱਤਰ ਤਿਹੱਤਰ ਜ਼ੀਰੋ ਇੱਕ, ਉਹ ਵੀ ਬੜੀ ਵਧੀਆ ਖੜੀ ਹੈ, ਇੱਕ ਨੰਬਰ। ਪਰਮਾਤਮਾ ਦੀ ਕਿਰਪਾ ਨਾਲ ਸਾਰੀਆਂ ਜੀਰੀਆਂ ਸਾਰੇ ਭਰਾਵਾਂ ਦੀਆਂ ਵਧੀਆ ਨੇ। ਚਲੋ ਪਰਮਾਤਮਾ ਵਧੀਆ ਫਲ ਝਾੜ ਦੇਵੇ ਸਾਰਿਆਂ ਦੀਆਂ ਦੀਆਂ, ਤੇ ਇੱਕ ਮਿਹਨਤ ਦਾ ਫਲ ਦੇਵੇ, ਮਿਹਨਤ ਕੀਤੀ ਆ ਹੈਂ। ਤੇ ਸੋ ਇਹ ਪਰਮਾਤਮਾ ਅੱਗੇ ਇਹੀ ਬੇਨਤੀ ਆ, ਅਰਦਾਸ ਆ। ਹੁਣ ਤਾਂ ਗੰਨੇ ਦੀ ਬੁਣਾਈ ਵੀ ਸ਼ੁਰੂ ਹੋ ਗਈ ਸਾਰੇ ਥਾਈਂ ਗੰਨੇ ਦੀ ਬੁਣਾਈ ਸਾਡੇ ਵੀ ਇੱਧਰ ਚੱਲਣ ਡਈ ਕਾਫੀ ਦਿਨਾਂ ਦੀ। ਗੰਨੇ ਦੀ ਬੁਣਾਈ ਦਾ ਸੀਜ਼ਨ ਚੱਲਣ ਡਿਆ ਵਾ। ਅਤੇ ਕੋਈ ਗਿਆਰ੍ਹਵੇਂ ਬਾਰ੍ਹਵੇਂ ਮਹੀਨੇ 'ਚ ਮੇਰੇ ਹਿਸਾਬ ਨਾਲ ਇੱਥੇ ਕੀ ਮਿੱਲ ਸਟਾਰਟ ਹੁੰਦੀ ਹੁੰਦੀ ਆ ਹੈ ਨਾ। ਹੁਣ ਤਾਂ ਬੁਣਾਈ ਦਾ ਸੀਜ਼ਨ ਆ। ਅਤੇ ਐਰਕਾਂ ਇਰਾਦਾ ਆ, ਮਨ ਹੈਗਾ ਚੁਕੰਦਰ ਲਾਉਣ ਦਾ। ਚੁਕੰਦਰ ਵੀ ਵਧੀਆ ਰਿਟਰਨ ਦਿੰਦੀ ਆ, ਕਣਕ ਨਾਲੋਂ ਬੈਸਟ ਆ। ਚਲੋ ਵੇਖਦੇ ਹਾਂ। ਇੱਥੇ ਤੁਹਾਨੂੰ ਦਿਖਾਉਂਦੇ ਜਿਹੜੀ ਨਿਸਰੀ ਸਾਡੇ ਜੀਰੇ ਜਿਹਨੂੰ ਮੁੰਜਰ ਨਿਕਲੀ ਹੈ, ਦਾਣੇ ਨਿਕਲੇ, ਉਹ ਵੀ ਦਿਖਾਉਂਦੇ ਆ। ਥੋੜ੍ਹੀ ਕੁ ਦੂਰ ਆ, ਜਿੱਥੇ ਆਪਣਾ ਪੁਰਾਣਾ ਘਰ ਸੀ, ਉੱਥੇ ਲਾਇਆ ਖੇਤ ਇੱਕ। ਆਹ ਵੇਖ ਲਓ, ਸਾਡੇ ਕੰਨੀਓ ਜੀਰੀ ਨੂੰ ਮੁੰਜਰ ਨਿਕਲੀ। ਆਹ ਵੇ
ਆਹ ਦੇਖ ਲਓ, ਅਗਸਤ ਮਹੀਨੇ 'ਚ ਹੀ ਮੁੰਜਰ ਨਿਕਲ ਆਈ ਇਹਨੂੰ। ਇਹ ਹਾਈਬ੍ਰਿਡ ਬੀ ਹੈ ਬਾਈ। ਆਹ ਦੇਖ ਲਓ, ਕੋਈ ਰੁਕਸ ਨੁਕਸ ਤਾਂ ਨਹੀਂ ਹੈਗਾ ਸਾਲੀ ਨੂੰ, ਬਹੁਤ ਸੋਹਣੀ ਆ। ਆਹ ਕਿੱਡੀ ਸੋਹਣੀ ਮੁੰਜਰ ਨਿਕਲੀ ਆ, ਇੱਕ ਨੰਬਰ ਖੜੀ ਜੀਰੀ। ਇਹ ਹੈਗੀ ਤਿਹੱਤਰ ਜ਼ੀਰੋ ਇੱਕ ਵੈਰਾਈਟੀ ਆ। ਤੇ ਇਹਨੂੰ ਬਾਈ ਅਗਸਤ ਦੀ ਵੇਖ ਲਓ ਤੁਸੀਂ, ਅੱਜ ਅਗਸਤ ਮਹੀਨੇ 'ਚ ਹੀ ਨਿਕਲ ਆਈ ਇਹਨੂੰ ਮੁੰਜਰ ਐ ਹੈਂ ਬਾਬੇ ਦੀ ਕਿਰਪਾ ਨਾਲ। ਤੇ ਬਾਕੀ ਵੀ ਜੀਰੀਆਂ ਹੈਗੀਆਂ ਵਾ, ਬਾਕੀ ਨੇ ਵੀ ਇਹ ਵੈਰਾਈਟੀ ਲਾਈ ਪਰ ਉਹਨਾਂ ਦੇ ਨਹੀਂ ਨਿਕਲੀ ਨੁਕਲੀ ਮੁੰਜਰ, ਇਹਦੇ ਹੀ ਨਿਕਲੀ ਆ। ਆਹ ਦੇ ਐ ਬੜੀ ਸੋਹਣੀ ਮੁੰਜਰ ਆ, ਕੋਈ ਵੈਸੇ ਦਾਗੀ ਦੁੱਗੀ ਤਾਂ ਦਾਣਾ ਹੈ ਨਹੀਂ ਇਹਦੇ 'ਚ, ਭਾਵੇਂ ਬੂਰ ਝੜ ਜੇ, ਕਿਉਂਕਿ ਕਿਉਂਕਿ ਉਹ ਹੋਇਆ ਅੱਜ ਬਾਰਿਸ਼ ਕਾਫੀ ਹੋਈ ਆ। ਤੇ ਇੱਕ ਬਾਈ ਨੇ ਸੋਲਾਂ ਬਾਨਵੇਂ ਲਾਈ ਸੀ, ਜਿਹੜੀ ਸਿੱਧੀ ਬਿਜਾਈ ਵਾਲੀ ਆ। ਚਲੋ ਉਹਨੂੰ ਤਾਂ ਟਾਈਮ ਕਾਫੀ ਹੋ ਜਾਂਦਾ, ਉਹਨੂੰ ਤਿੰਨ ਮਹੀਨੇ ਤੋਂ ਉੱਪਰ ਹੋ ਜਾਂਦੇ ਆ, ਉਹਨੂੰ ਪੰਜ ਤਿੰਨ ਅੱਠ, ਹਾਂ ਤਿੰਨਾਂ ਮਹੀਨਿਆਂ ਤੋਂ ਉੱਪਰ ਹੋ ਜਾਂਦੇ ਆ। ਤੇ ਉਹ ਤਾਂ ਚਲੋ ਠੀਕ ਆ, ਨਿੱਸਰ ਆਈ ਆ ਉਹਦਾ ਟਾਈਮ ਹੈ ਨਾ। ਇਹ ਤਾਂ ਜੇ ਵੈਸੇ ਇਸ ਮਹੀਨੇ ਦੇ ਅਗਲੇ ਮਹੀਨੇ 'ਚ ਨਿੱਸਰ, ਇਸ ਮਹੀਨੇ ਦੇ ਲਾਸਟ 'ਚ ਇਹਨੂੰ ਮੁੰਜਰ ਨਿਕਲਣੀ ਸੀ ਤੇ ਇਹਨੇ ਕਰਨਾ ਸੀ ਕੋਈ ਨੌਵੇਂ ਮਹੀਨੇ 'ਚ ਪੱਕ ਜਾਣਾ ਸੀ ਇਹਨੇ। ਤੇ ਇਹ ਅਜੇ ਕਮ ਸੇ ਕਮ ਮਹੀਨਾ ਪਹਿਲਾਂ ਹੀ ਨਿਕਲ ਆਈ ਯਾਰ ਇਹਨੂੰ। ਇਹ ਤਾਂ ਉਹ ਕਣਕ ਵਾਲਾ ਹਾਲ ਹੋਇਆ ਜਿਵੇਂ ਜਨਵਰੀ 'ਚ ਕਈਆਂ ਕਣਕਾਂ ਨੂੰ ਛਿੱਟੇ ਨਿਕਲ ਆਏ ਸੀ। ਪਤਾ ਨਹੀਂ ਕੀ ਕੁਦਰਤ ਦੇ ਕੁਦਰਤ ਦੇ ਹੀ ਰੰਗ ਆ, ਦੇਖ ਲਓ ਪਰਮਾਤਮਾ ਦੇ ਰੰਗ, ਕਿਉਂਕਿ ਸਮੇਂ ਤੋਂ ਪਹਿਲਾਂ ਹੀ ਕਈ ਵਾਰ ਕੋਈ ਚੀਜ਼ਾਂ ਹੋ ਜਾਂਦੀਆਂ ਨੇ, ਹੈ ਨਾ। ਚਲੋ ਪਰਮਾਤਮਾ ਜਾਣਦਾ ਤੇ ਝਾੜ ਵਧੀਆ ਦੇਵੇ। ਆ ਵਿੱਚ ਕਿ ਡਿੱਗੀ ਡਿੱਗੀਆਂ ਵੀ ਆਵੇ ਹੈਂ, ਇਹ ਡਿੱਗ ਡਿੱਗ ਕੇ ਖਰਾਬ ਨਾ ਹੋ ਜਾਣ ਹੈਂ। ਤਾਂ ਵਧੀਆ ਖੜੀ ਹੈ ਜੇ ਬਾਬੇ ਦੀ ਕਿਰਪਾ ਨਾਲ ਇਹ। ਤੇ ਚਲੋ ਪਰਮਾਤਮਾ। ਆਹ ਦੇਖ ਅੱਜ ਇਹ 'ਚ ਵੀ ਸੁੱਕੀ ਸੀ, ਪਾਣੀ ਕਿੰਨਾ ਵਾ ਹੁਣ ਸੁੱਕੀਆਂ ਸੀ, ਪਾਣੀ ਨਹੀਂ ਸੀ ਲਾਇਆ ਕਿਉਂਕਿ ਮੀਂਹ ਦਾ ਕਰਕੇ ਨਹੀਂ ਲਾਇਆ, ਮੀਂਹ ਆਉਣਾ, ਮੀਂਹ ਦੱਸਿਆ ਵੀ ਸੀ ਅੱਜ ਕਾਫੀ ਆ, ਤੇ ਉਹਦਾ ਕਰਕੇ ਹੁਣ ਪਾਣੀ ਵੀ ਨਹੀਂ ਖੇਤਾਂ ਨੂੰ ਲਾਇਆ। ਹੁਣ ਤਾਂ ਪਾਣੀ ਵੀ ਬੜਾ ਖੜਾ ਖੇਤਾਂ ਸਾਰਿਆਂ 'ਚ। ਤੇ ਚਲੋ ਪਰਮਾਤਮਾ ਸਭ ਨੂੰ ਤਰ ਮਿਹਨਤ ਦਾ ਫਲ ਦੇਵੇ। ਅਕਾਲ ਪੁਰਖ ਵਾਹਿਗੁਰੂ ਉਹਦੇ ਅੱਗੇ ਅਰਦਾਸ ਬੇਨਤੀ ਹੈ, ਗੁਰੂ ਨਾਨਕ ਪਾਤਸ਼ਾਹ ਸਭ ਦੀ ਮਿਹਨਤ ਦਾ ਫਲ ਦੇਵੇ। ਚਲੋ ਮਿਹਨਤ ਕੀਤੀ ਆ, ਚਲ ਹੋ ਜਾਂਦਾ ਕਈ ਵਾਰ ਬੀਆਂ ਦਾ ਕੋਈ ਵਾਧਾ ਘਾਟਾ। ਜਿਹੜੇ ਹਾਈਬ੍ਰਿਡ ਬੀਜ ਹੁੰਦੇ ਬਾਈ, ਹੁਣ ਉਹ ਆਉਂਦੇ ਆ ਨਿੱਸਰ ਪਹਿਲਾਂ ਤੇ ਦੂਜਿਆਂ ਦਾ ਹੁੰਦਾ। ਕਈ ਅੱਗੜ ਪਿੱਛੜ ਲੱਗੇ ਹੁੰਦੇ ਜਿਹੜੇ ਜ਼ਿਆਦਾ ਪਹਿਲਾਂ ਲਾ ਦਿੰਦੇ ਕਈ, ਹੈ ਨਾ। ਕਈਆਂ ਨੇ ਸੋਲਰ ਵਾਲੀਆਂ 'ਤੇ ਵੀ ਲਾ ਲੈਂਦੇ ਆ, ਉਹ ਫਿਰ ਆ ਜਾਂਦੇ ਆ, ਹੈ ਨਾ। ਅਤੇ ਚਲੋ ਵਧੀਆ ਵਾ। ਅਤੇ ਬਾਕੀ ਜੀਰੀਆਂ ਵੀ ਬੜੀਆਂ ਵਧੀਆ ਖੜ੍ਹੀਆਂ ਪਰਮਾਤਮਾ ਦੀ ਕਿਰਪਾ ਨਾਲ।
ਵੀ ਸਾਰੀਆਂ ਕਾਫੀ ਵਧੀਆ ਖੜੀਆਂ ਸਾਰੀਆਂ। ਬਾਰਿਸ਼ ਕਾਫੀ ਹੋਈ ਅੱਜ, ਆ ਦੇਖ ਲਓ ਤੁਸੀਂ ਸੜਕ ਦੇ ਉੱਤੇ ਪਾਣੀ। ਹਜੇ ਤਾਂ ਨਿਕਲ ਗਿਆ ਵਾ, ਨਹੀਂ ਤਾਂ ਬਹੁਤ ਸੀ। ਬਾਨਵੇਂ ਆ ਇੱਧਰ। ਸਾਰਿਆਂ ਨੂੰ ਮਿਹਨਤ ਦਾ ਮੁੱਲ ਮੁੜੇ, ਠੀਕ ਹੈ ਨਾ? ਕਿਉਂਕਿ ਮਿਹਨਤ ਕਰੀ ਆ, ਛੇ ਮਹੀਨਿਆਂ ਦੀ ਮਿਹਨਤ ਆ, ਇਹੋ ਛੇ ਮਹੀਨੇ ਵਰਤਣੀ ਆ ਜਿੰਨਾ ਚਿਰ ਦੂਈ ਫਸਲ ਨਹੀਂ ਆਉਂਦੀ, ਠੀਕ ਹੈ ਨਾ? ਤੇ ਪ੍ਰਮਾਤਮਾ ਸਾਰਿਆਂ ਨੂੰ ਹੀ ਤਰੱਕੀਆਂ ਦੇਵੇ, ਸਾਰਿਆਂ ਦੀ ਮਿਹਨਤ ਦਾ ਮੁੱਲ ਪਾਵੇ, ਇਹੀ ਅਕਾਲ ਪੁਰਖ ਵਾਹਿਗੁਰੂ ਵਾਹਿਗੁਰੂ ਅੱਗੇ ਅਰਦਾਸ ਆ। ਤੇ ਬਾਈ ਜੀ ਰਲ ਕੇ ਰਿਹਾ ਕਰੋ, ਇੱਕ ਦੂਜੇ ਦੇ ਨਾਲ ਲੜਨਾ ਨਹੀਂ, ਠੀਕ ਆ? ਆ ਦੇਖ ਲਓ ਬੱਤੀ ਵਾਲਿਆਂ ਦੇ ਰੰਗ, ਇੰਨਾ ਮੀਂਹ ਪੈ ਗਿਆ ਤਾਂ ਹੁਣ ਬੱਤੀ ਛੱਡਤੀ ਇਹਨਾਂ ਨੇ, ਇਹਨਾਂ ਦਾ ਵੀ ਸਰਿਆ ਹੀ ਪਿਆ। ਜਦੋਂ ਲੋੜ ਹੁੰਦੀ ਉਦੋਂ ਛੱਡਦੇ ਨਹੀਂ ਚੰਦਰੇ। ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।